ਬਹੁਤ ਹੀ ਸਤਿਕਾਰਯੋਗ ਮੇਰੇ ਵਿਦਿਆਰਥੀ ਵੀਰੋ ਤੇ ਭੈਣੋ, ਆਓ ਸਭ ਤੋਂ ਪਹਿਲਾਂ ਗੁਰਦੇਵ ਪਾਤਸ਼ਾਹ ਦੀ ਬਖਸ਼ਿਸ਼ ਮੁਕੱਦਸ ਫਤਿਹ ਬੁਲੰਦ ਕਰੀਏ। ਸਤਿਕਾਰ ਸਹਿਤ ਆਖਣਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਵੀਰੋ, ਮੈਂ ਤੁਹਾਡੇ ਨਾਲ ਦੋ ਤਿੰਨ ਗੱਲਾਂ ਕਰਨੀਆਂ ਨੇ, ਕਿਉਂਕਿ ਜਿਹੜਾ ਵਿਦਿਆਰਥੀ ਵਰਗ ਹੁੰਦਾ ਹੈ, ਉਹ ਸਮਾਜ ਦੀ ਵੀ ਤੇ ਸੰਘਰਸ਼ ਦੀ ਰੀੜ੍ਹ ਦੀ ਹੱਡੀ ਹੁੰਦਾ ਹੈ। ਤੁਹਾਡੀ ਜ਼ਿੰਮੇਵਾਰੀ ਕੇਵਲ ਧਰਨਿਆਂ ਤੱਕ, ਮੁਜ਼ਾਹਰਿਆਂ ਤੱਕ ਜਾਂ ਇਹਨਾਂ ਇਕੱਠਾਂ ਤੱਕ ਸੀਮਤ ਨਹੀਂ ਰਹਿ ਜਾਂਦੀ। ਤੁਹਾਡੀ ਜ਼ਿੰਮੇਵਾਰੀ ਆਮ ਧਰਨਿਆਂ ਦੇ ਵਿੱਚ ਬੈਠੇ ਇਨਸਾਨ ਤੋਂ ਕਿਤੇ ਵੱਧ ਹੁੰਦੀ ਹੈ, ਕਿਉਂਕਿ ਤੁਸੀਂ ਸਮੂਹਿਕ ਰੂਪ ਦੇ ਵਿੱਚ ਕਿਸੇ ਵੀ ਸਟੇਟ ਦੇ ਜਿਹੜੇ ਵਰਤਾਰੇ ਤੇ ਉਹਦੀ ਨੀਅਤ ਤੇ ਨੀਤੀ ਨੂੰ ਸਮਝਣਾ ਹੁੰਦਾ ਹੈ। ਤੁਸੀਂ ਉਹਨੂੰ ਐਨਾਲਾਈਜ਼ ਕਰਨਾ ਹੁੰਦਾ ਤੇ ਤੁਸੀਂ ਉਹ ਸਮਾਜ ਤੇ ਸੰਘਰਸ਼ ਦੇ ਜਿਹੜੇ ਜ਼ਿਹਨੀ ਐਨਾਲਾਈਜ਼, ਜਿਸ ਨੂੰ ਅਸੀਂ ਕਹਿੰਦੇ ਥਿੰਕ ਟੈਂਕ, ਤੁਸੀਂ ਉਸ ਤਰ੍ਹਾਂ ਦੀ ਭੂਮਿਕਾ ਵੀ ਨਿਭਾਉਣੀ ਹੁੰਦੀ ਹੈ। ਸੋ ਗੱਲ ਤੁਹਾਡੀ ਜਿਹੜੀ ਇੱਥੋਂ ਤੱਕ ਪਹੁੰਚ ਹੈ, ਇੱਥੋਂ ਤੱਕ ਸੀਮਤ ਨਹੀਂ ਰਹਿਣੀ ਚਾਹੀਦੀ। ਸਾਡੀ ਪਹੁੰਚ ਉੱਥੋਂ ਤੱਕ ਹੋਣੀ ਚਾਹੀਦੀ ਹੈ, ਕਿਉਂਕਿ ਤੁਸੀਂ ਸਾਰੇ ਪੜ੍ਹੇ ਲਿਖੇ ਹੋ ਔਰ ਤੁਹਾਡੇ ਮਿਆਰ ਦੇ ਜਾਂ ਤੁਹਾਡੇ ਜਿੰਨੇ ਪੜ੍ਹੇ ਲਿਖੇ ਲੋਕ ਸਾਡੇ ਧਰਨਿਆਂ ਦੇ ਵਿੱਚ, ਮੁਜ਼ਾਹਰਿਆਂ 'ਚ ਨਹੀਂ ਹੁੰਦੇ। ਸੋ ਤੁਹਾਡੀਆਂ ਕੁਝ ਜ਼ਿੰਮੇਵਾਰੀਆਂ ਬਣ ਜਾਂਦੀਆਂ ਨੇ ਜਿਨ੍ਹਾਂ ਦੀ ਸੰਘਰਸ਼ ਦੇ ਵਿੱਚ ਬਹੁਤ ਜ਼ਿਆਦਾ ਲੋੜ ਹੁੰਦੀ ਹੈ। ਪਹਿਲੀ ਗੱਲ ਤਾਂ ਇਹ ਹੁੰਦੀ ਹੈ ਕਿ ਸਰਕਾਰ ਦੇ ਜਾਂ ਹਕੂਮਤ ਦਾ ਜਿਹੜਾ ਸਮੂਹਿਕ ਤੌਰ ਤੇ ਵਰਤਾਰਾ ਹੈ, ਉਹਨੂੰ ਸਮਝਣਾ, ਲਿਖਤ ਦੇ ਵਿੱਚ ਲੈ ਕੇ ਆਉਣਾ, ਨੌਜਵਾਨਾਂ ਤੋਂ ਲੈ ਕੇ ਆਮ ਲੋਕਾਂ ਤੱਕ ਇੱਕ ਗੱਲ ਪ੍ਰਚਾਰੀ ਕਿਵੇਂ ਜਾ ਸਕਦੀ ਹੈ। ਦੂਸਰੀ ਗੱਲ, ਕਿਹੜੀ ਡੈਮੋਕ੍ਰੇਸੀ ਹੈ, ਫਾਸਿਜ਼ਮ ਦੇ ਵਿੱਚ ਤਬਦੀਲ ਕਿਵੇਂ ਹੋ ਰਹੀ ਹੈ, ਉਹਦੇ ਉੱਪਰ ਤੁਹਾਨੂੰ ਵਿਸ਼ੇਸ਼ ਅਧਿਐਨ ਕਰਨ ਦੀ ਲੋੜ ਹੈ ਕਿ ਜਿਹੜਾ ਲੋਕਤੰਤਰ ਹੈ, ਉਹ ਨਾਜ਼ੀਵਾਦ ਦੇ ਵਿੱਚ, ਉਹ ਫਾਸੀਵਾਦ ਦੇ ਵਿੱਚ ਕਿਵੇਂ ਜਾ ਰਿਹਾ। ਤੀਸਰੀ ਗੱਲ ਹੁੰਦੀ ਹੈ ਕਿ ਜਿਹੜੀ ਡਿਸਕ੍ਰਿਮੀਨੇਸ਼ਨ ਹੈ, ਮੈਂ ਉਸ ਜਾਤੀ ਰੇਸ਼ੀਅਲ ਡਿਸਕ੍ਰਿਮੀਨੇਸ਼ਨ ਦੀ ਗੱਲ ਨਹੀਂ ਕਰਦਾ, ਜਿਹੜੀ ਸਰਕਾਰਾਂ ਦੇ ਵੱਲੋਂ ਇੱਕ ਖਾਸ ਵਰਗ ਦੇ ਨਾਲ ਵਿਤਕਰਾ ਤੇ ਉਹਨਾਂ ਦੇ ਨਾਲ ਡਿਸਕ੍ਰਿਮੀਨੇਸ਼ਨ ਕੀਤੀ ਜਾਂਦੀ ਹੈ, ਜਿਵੇਂ ਨੂਹ ਦੇ ਵਿੱਚ ਤੇ ਪੰਜਾਬ ਦੇ ਵਿੱਚ ਵਾਪਰ ਹੋਏ ਵਰਤਾਰੇ ਜਿਹੜੇ ਨੇ, ਉਹਨਾਂ ਦੀ ਸਮਰੂਪਤਾ, ਉਹਨਾਂ ਦਾ ਵਖਰੇਵਾਂ, ਉਹਨਾਂ ਦਾ ਅਧਿਐਨ ਤੇ ਉਹਨਾਂ ਪ੍ਰਤੀ ਸਰਕਾਰ ਦੀ ਪਹੁੰਚ ਕੀ ਹੈ, ਤੁਹਾਨੂੰ ਇਹਦੇ ਉੱਪਰ ਵੀ ਅਧਿਐਨ ਕਰਨ ਦੀ ਲੋੜ ਹੈ। ਸੋ ਮੈਂ ਇਹ ਸੋਚਦਾ ਕਿ ਤੁਹਾਡੀ ਜ਼ਿੰਮੇਵਾਰੀ ਸਾਡੇ ਤੋਂ ਕਿਤੇ ਵੱਧ ਜ਼ਿਆਦਾ ਹੈ। ਉਹਦੇ ਕੁਝ ਕਾਰਨ ਨੇ ਕਿ ਤੁਸੀਂ ਉਸ ਸਾਰੇ ਵਰਤਾਰੇ ਨੂੰ ਅਧਿਐਨ ਕਰਨ ਦੀ ਸਮਰੱਥਾ ਰੱਖਦੇ ਹੋ, ਤੁਸੀਂ ਅਕੈਡਮਿਕ ਸੰਸਥਾਵਾਂ ਦੇ ਨਾਲ ਜੁੜੇ ਹੋਏ ਹੋ, ਤੁਹਾਡਾ ਜ਼ਿਹਨੀ ਪੱਧਰ ਇੱਕ ਆਮ ਇਨਸਾਨ ਤੋਂ ਬਹੁਤ ਉੱਪਰ ਹੈ। ਮੈਂ ਤੁਹਾਨੂੰ ਛੋਟੀ ਜਿਹੀ ਉਦਾਹਰਨ ਦੇ ਕੇ ਗੱਲ ਸਮਾਪਤ ਕਰਦਾ। ਜੋ ਕੁਝ ਫਲਸਤੀਨ ਦੇ ਵਿੱਚ ਹੋ ਰਿਹਾ ਤੁਹਾਡੇ ਸਾਹਮਣੇ ਆ, ਉਹਦੇ ਦੋ ਰੂਪ ਜਿਹੜੇ ਨੇ ਉਹਨਾਂ ਨੂੰ ਸਮਝਣ ਦੀ ਲੋੜ ਹੈ। ਜੇਕਰ ਅਸੀਂ ਇੰਟੈਲੀਜੈਂਸ਼ੀਆ ਦੇ ਪੱਧਰ ਤੋਂ ਗੱਲ ਕਰੀਏ ਤੇ ਯਹੂਦੀ ਲੋਕਾਂ ਦੇ ਕੋਲ ਐਜੂਕੇਸ਼ਨ ਲੈਵਲ ਤੇ ਚੇਤਨਤਾ ਬਹੁਤ ਹੀ, ਤੇ ਦੁਨੀਆ ਦੇ ਜਿਸ ਵੀ ਖਿੱਤੇ ਦੇ ਵਿੱਚ ਬੈਠੇ ਹੋਏ ਨੇ, ਉਹਨਾਂ ਨੇ ਉੱਥੇ ਉੱਥੇ ਆਪਣੇ ਆਪ ਨੂੰ ਸਥਾਪਿਤ ਕੀਤਾ, ਪਰ ਇਹਦੇ ਬਾਵਜੂਦ ਉਹਨਾਂ ਨੇ ਇਜ਼ਰਾਈਲ ਦੀ ਜ਼ਮੀਨ ਦੇ ਉੱਪਰ ਦਾਅਵਾ ਨਹੀਂ ਛੱਡਿਆ। ਉਹ ਕਿਤੇ ਵੀ ਸਰਵਾਈਵ ਕਰ ਸਕਦੇ ਸੀ, ਉਹਨਾਂ ਨੇ ਆਪਣੀ ਪਿੱਤਰੀ ਭੂਮੀ ਤੋਂ ਦਾਅਵਾ ਨਹੀਂ ਛੱਡਿਆ। ਦੂਸਰੀ ਗੱਲ, ਜਿਹੜੇ ਉੱਥੇ ਫਲਸਤੀਨੀ ਲੜ ਰਹੇ ਨੇ, ਉਹ ਵੀ ਦੋ ਤਰ੍ਹਾਂ ਦੇ ਲੋਕ ਨੇ। ਇੱਕ ਤੇ ਉਹ ਜਿਨ੍ਹਾਂ ਨੇ ਜ਼ਮੀਨੀ ਦਾਅਵਾ ਛੱਡ ਦਿੱਤਾ ਤੇ ਇੱਕ ਉਹ ਜਿਹੜੇ ਉਸ ਜ਼ਮੀਨੀ ਦਾਅਵੇ ਵਾਸਤੇ ਲੜ ਰਹੇ ਨੇ। ਜਿਨ੍ਹਾਂ ਨੇ ਛੱਡਿਆ, ਉਹਦਾ ਇਹ ਨੁਕਸਾਨ ਹੋਇਆ ਕਿ ਉੱਥੇ ਉੱਥੇ ਹੀ ਯਹੂਦੀਆਂ ਦੀਆਂ ਬਸਤੀਆਂ ਵਸਦੀਆਂ ਗਈਆਂ, ਜਿਹਨੂੰ ਇੱਕ ਕੈਨੇਡਾ ਦੀ ਸੰਸਥਾ ਨੇ ਸੈਟਲਮੈਂਟ ਟੈਰੋਰਿਜ਼ਮ ਦਾ ਨਾਮ ਦਿੱਤਾ।
ਸੋ ਤੁਹਾਨੂੰ ਇੱਕ ਤਾਂ ਇਹ ਵੇਖਣਾ ਪਵੇਗਾ ਕਿ ਅਸੀਂ ਕਿਸੇ ਨਾ ਕਿਸੇ ਰੂਪ ਦੇ ਵਿੱਚ ਪੰਜਾਬ ਦੇ ਉੱਪਰ, ਚਾਹੇ ਅਸੀਂ ਸਿੱਖ ਹਾਂ, ਚਾਹੇ ਅਸੀਂ ਹਿੰਦੂ ਹਾਂ, ਚਾਹੇ ਅਸੀਂ ਮੁਸਲਮਾਨ ਹਾਂ, ਚਾਹੇ ਕਿਸੇ ਵੀ ਰਾਜਨੀਤਿਕ ਦਲ ਦੇ ਨਾਲ ਸੰਪਰਕ ਰੱਖਦੇ ਹਾਂ ਜਾਂ ਅਸੀਂ ਸੰਬੰਧ ਰੱਖਦੇ ਹਾਂ, ਬਤੌਰ ਵਿਦਿਆਰਥੀ ਜਥੇਬੰਦੀ ਤੇ ਜਥੇਬੰਦੀਆਂ, ਕਿਸੇ ਵੀ ਜਥੇਬੰਦੀ ਦੇ ਵੀਰ ਹੋ ਸਕਦੇ ਹੋ, ਪਰਿਵਾਰਕ ਜਾਂ ਸਮਾਜਿਕ ਤੌਰ ਤੇ ਕਿਸੇ ਵੀ ਰਾਜਸੀ ਸੰਸਥਾ ਨਾਲ ਤੁਹਾਡਾ ਸੰਬੰਧ ਹੋ ਸਕਦਾ ਹੈ। ਸੋ ਪਹਿਲੀ ਗੱਲ ਤੇ ਇਹ ਕਿ ਪੰਜਾਬ ਦੇ ਉੱਪਰ ਦਾਅਵੇਦਾਰੀ ਦੀ ਅਹਿਮੀਅਤ ਨੂੰ ਸਮਝੀਏ। ਦੂਸਰੀ ਗੱਲ ਹੈ ਕਿ ਅਕੈਡਮਿਕ ਲੈਵਲ ਤੇ ਅਸੀਂ ਭੂਮਿਕਾ ਕੀ ਨਿਭਾ ਸਕਦੇ ਹਾਂ, NSA ਕੀ ਹੈ, NSS ਦੇ ਵਿੱਚ ਜਿਹੜੀ NSA, national security act ਆ, ਉਹਦੇ ਵਿੱਚ ਸਰਕਾਰ ਦੇ ਕੋਲ ਕਿਹੜੇ-ਕਿਹੜੇ ਅਧਿਕਾਰ ਨੇ ਤੇ ਉਹਦੇ ਬਾਵਜੂਦ ਬੰਦੀ ਸਿੰਘਾਂ ਦੇ ਕੋਲ ਕਿਹੜੇ ਅਧਿਕਾਰ ਨੇ ਤੇ ਕਿਹੜੇ ਨਿਜਤਾ ਤੇ ਮਨੁੱਖੀ ਅਧਿਕਾਰਾਂ ਦੇ ਜਿਹੜੇ ਅਧਿਕਾਰ ਨੇ ਉਹਨਾਂ ਦੀ ਉਲੰਘਣਾ ਕੀਤੀ ਜਾ ਰਹੀ ਹੈ। ਉਹਦੇ ਉੱਪਰ ਤੁਹਾਨੂੰ ਵਧੀਆ ਤਰੀਕੇ ਦੇ ਨਾਲ, ਮੈਂ ਤੇ ਕਹੂੰਗਾ ਕਿ ਇੱਕ ਵਾਈਟ ਪੇਪਰ ਕਹਿ ਲਓ, ਇਸ ਤਰ੍ਹਾਂ ਦਾ ਤੁਹਾਨੂੰ ਆਪਣੀ ਸੰਸਥਾ ਦੇ ਵੱਲੋਂ ਇੱਕ ਐਸਾ ਪੱਤਰ ਜਿਹੜਾ ਹੈ ਉਹ ਸਰਕਾਰ ਤੱਕ ਤੇ ਲੋਕਾਂ ਤੱਕ ਪਹੁੰਚਾਉਣ ਦੀ ਲੋੜ ਹੈ ਕਿ ਲੋਕਾਂ ਨੂੰ ਮਨੁੱਖੀ ਅਧਿਕਾਰਾਂ ਦੇ ਹੋ ਰਹੇ ਘਾਣ ਪ੍ਰਤੀ ਜਿਹੜਾ ਉਹ ਜਾਗਰੂਕ ਕੀਤਾ ਜਾ ਸਕੇ। ਸੋ ਮੇਰੀਆਂ ਤੇ ਇਹੀ ਤੁਹਾਨੂੰ ਬੇਨਤੀਆਂ ਨੇ ਕਿ ਸਰਕਾਰ ਦੀਆਂ ਨੀਤੀਆਂ ਨੂੰ ਸਮੂਹਿਕਤਾ 'ਚ ਵੇਖਣਾ, ਕਿਉਂਕਿ ਜੇ ਤੁਸੀਂ ਸਮੂਹਿਕਤਾ 'ਚ ਨਹੀਂ ਵੇਖੋਗੇ, ਤੁਸੀਂ ਕਿਸਾਨ ਸੰਘਰਸ਼ ਪ੍ਰਤੀ ਆਪਣਾ ਹੋਰ ਨਜ਼ਰੀਆ ਰੱਖੋਗੇ, ਅੰਮ੍ਰਿਤਸਰ ਦੇ ਸੰਘਰਸ਼ ਪ੍ਰਤੀ ਹੋਰ ਨਜ਼ਰੀਆ ਰੱਖੋਗੇ। ਪਰ ਜੇ ਤੁਸੀਂ ਇਸ ਸੰਘਰਸ਼ ਦੀ ਸਮੂਹਿਕਤਾ ਵੀ ਵੇਖੋਗੇ ਤਾਂ ਇੱਕ ਪੰਜਾਬੀਅਤ ਦੇ ਵਾਸਤੇ ਇੱਕ ਪੰਥ ਪ੍ਰਥਮ ਦੀ ਗੱਲ ਕਰਦਾ ਹੈ। ਪਰ ਦੋਹਾਂ ਨੂੰ ਸਮੂਹਿਕ ਰੂਪ 'ਚ ਕਿਵੇਂ ਵੇਖਣਾ ਹੈ, ਦੋਹਾਂ ਦੀ ਸਾਨੂੰ ਲੋੜ ਕਿਉਂ ਹੈ ਤੇ ਦੋਹਾਂ ਦੀ ਮਜਬੂਰੀ ਕੀ ਸੀ ਇਸ ਸੰਘਰਸ਼ ਨੂੰ ਸ਼ੁਰੂ ਕਰਨਾ। ਉਹ ਅਸੀਂ ਚਾਹੇ ਪਿਛਲੇ ਤਿੰਨ ਕਿਸਾਨ ਜਿਹੜੇ ਬਿੱਲ ਸੀ ਉਹਨਾਂ ਦੀ ਗੱਲ ਕਰ ਲਈਏ, ਅਸੀਂ ਐਸੈਂਸ਼ੀਅਲ ਜਿਹੜਾ ਕਮੋਡਿਟੀ ਐਕਟ ਸੀ ਉਹਦੀ ਅਮੈਂਡਮੈਂਟ ਦੀ ਗੱਲ ਕਰ ਲਈਏ, ਅਸੀਂ ਟ੍ਰੇਡ ਐਂਡ ਕਮਰਸ ਦੀ ਗੱਲ ਕਰ ਲਈਏ, ਜਾਂ ਫਿਰ ਉਹਦੇ ਤੋਂ ਪਹਿਲਾਂ ਅਸੀਂ ਕੰਟਰੈਕਟ ਫਾਰਮਿੰਗ ਦੀ ਗੱਲ ਕਰੀਏ, ਉਹਨਾਂ ਦੇ ਦੌਰਾਨ ਜਿਹੜੇ ਸਰਕਾਰ ਦੇ ਵੱਲੋਂ ਸਾਡੇ ਨਾਲ ਵਾਅਦੇ ਕੀਤੇ ਗਏ, ਜਿਨ੍ਹਾਂ ਦੇ ਕਰਕੇ ਸੰਘਰਸ਼ ਚੁੱਕਿਆ ਗਿਆ, ਸਰਕਾਰ ਨੇ ਉਹਨਾਂ ਕੀਤੇ ਹੋਏ ਇਕਰਾਰਾਂ ਦੀ ਅਣਦੇਖੀ ਕਿਉਂ ਕੀਤੀ, ਤੁਹਾਨੂੰ ਐਨਾਲਾਈਜ਼ ਕਰਨਾ ਪਵੇਗਾ। ਦੁਬਾਰਾ ਕਿਸਾਨਾਂ ਨੂੰ ਸੰਘਰਸ਼ ਤੇ ਕਿਉਂ ਬੈਠਣਾ ਪਿਆ, ਤੁਹਾਨੂੰ ਅਧਿਐਨ ਕਰਨਾ ਪਵੇਗਾ। ਤੁਹਾਡੇ ਕੋਲ ਅਧਿਐਨ ਦੇ ਸਾਧਨ ਨੇ, ਵਕਤ ਹੈ। ਸੋ ਮੇਰੀ ਇਹੀ ਬੇਨਤੀ ਹੈ ਕਿ ਤੁਹਾਡਾ ਜਿਹੜਾ ਇਹਨਾਂ ਸੰਘਰਸ਼ਾਂ ਦੇ ਵਿੱਚ ਹਿੱਸਾ ਲੈਣ ਦਾ ਜਿਹੜਾ ਵਰਤਾਰਾ ਹੈ, ਉਹ ਸਾਡੇ ਤੋਂ ਉਚੇਰਾ ਹੈ, ਸਾਡੇ ਤੋਂ ਵੱਖਰਾ ਹੈ ਤੇ ਤੁਹਾਨੂੰ ਅਕੈਡਮਿਕ ਲੈਵਲ ਦੇ ਉੱਪਰ ਇਹਨੂੰ ਹੋਰ ਵਧੀਆ ਤਰੀਕੇ ਦੇ ਨਾਲ ਲੋਕਾਂ 'ਚ ਪੇਸ਼ ਕਰਨਾ ਪਵੇਗਾ। ਸੋ ਇੰਨੀਆਂ ਕੁ ਬੇਨਤੀਆਂ ਪ੍ਰਵਾਨ, ਫਤਿਹ ਦੀ ਸਾਂਝ ਸਤਿਕਾਰ ਸਹਿਤ ਆਖਣਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।